ਹਰਜੀਤ ਅਟਵਾਲ ਦੇ ਪੰਜਾਬੀ ਨਾਵਲ ਮੋਰ ਉਡਾਰੀ ਦਾ ਅਗਲਾ ਭਾਗ ਗਿਆਰਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ ਤੇ ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਚੰਗੀਆਂ ਲੱਗਣ ਤਾਂ ਕਹਾਣੀਆਂ ਆਪਦੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀਆਂ ਕਰਿਆ ਕਰੋ ਜੀ। ਸੋ ਆਓ ਅਗਲਾ ਭਾਗ ਗਿਆਰਾਂ ਸੁਣਦੇ ਰਹੋ Sweemedia ਗਿਆਰਾਂ। ਅੱਜ ਬੱਦਲ ਛਾਏ ਹੋਏ ਸਨ। ਰਾਤ ਦੇ ਮੀਂਹ ਨੇ ਕੁਝ ਠੰਡ ਕਰ ਦਿੱਤੀ ਹੋਈ ਸੀ। ਵੈਸੇ ਵੀ ਸ਼ਾਇਦ ਹੁਸ਼ਿਆਰਪੁਰ ਪਹਾੜਾਂ ਦੇ ਨੇੜੇ ਹੋਣ ਕਰਕੇ ਕੁਝ ਠੰਡਾ ਸੀਗਾ। ਅਰਵਿੰਦ ਨੇ ਗੱਡੀ ਵਿੱਚ ਬੈਠਦੇ ਹੀ ਗੋਪਾਲੇ ਨੂੰ ਕਿਹਾ, you know ਵਸੀ ਜਾਣਾ ਬਈ ਆਪਾਂ। ਕਿਹੜੀ ਵਸੀ? ਭਾਜੀ ਬਾਈ ਵਸੀਆਂ ਨੇ ਇੱਥੇ। ਇਹ ਤਾਂ ਬਈ ਉਹਨੂੰ ਫੋਨ ਕਰਕੇ ਪਤਾ ਕਰਨਾ ਪੈਣਾ ਆ। ਉੱਦਾਂ ਮੈਂ ਬਹੁਤ ਸਾਲ ਪਹਿਲਾਂ ਆਇਆ ਹੋਇਆ ਹਾਂ, ਪਰ ਹੁਣ ਕੁਝ ਯਾਦ ਨਹੀਂ ਗਾ। ਸਭ ਕੁਝ ਬਦਲ ਚੁੱਕਾ ਹੋਣਾ ਏ। ਪਹਿਲਾਂ ਆਪਾਂ ਓਂਕਾਰ ਨੂੰ ਬੱਸ ਸਟਾਪ ਤੋਂ ਚੱਕਣਾ ਆ। ਓਂਕਾਰ ਘਰੋਂ ਨਿਕਲ ਕੇ ਬੱਸ ਅੱਡੇ ਕੋਲ ਆ ਖੜ੍ਹਿਆ ਸੀਗਾ। ਉਹਨਾਂ ਨੇ ਓਂਕਾਰ ਨੂੰ ਲਿਆ, ਮਹਿਲਪੁਰ ਰੋਡ ਪੈ ਗਏ ਸੀਗੇ। ਰਸਤਾ ਭੁੱਲਣ ਨਾਲੋਂ ਅਰਵਿੰਦ ਨੇ ਗੋਪਾਲੇ ਦੀ ਦਿਲਬਾਗ ਨਾਲ ਸਿੱਧੀ ਗੱਲ ਕਰਵਾ ਦਿੱਤੀ ਸੀ। ਇੱਧਰਲੀਆਂ ਸੜਕਾਂ 'ਤੇ ਦਰੱਖਤ ਭਾਵੇਂ ਘੱਟ ਸਨ, ਪਰ ਆਲੇ ਦੁਆਲੇ ਪੁਰਾਣੇ ਦਰੱਖਤ ਵਾਹਵਾ ਮਿਕਦਾਰ ਵਿੱਚ ਦੇਖਣ ਨੂੰ ਮਿਲ ਰਹੇ ਸਨ। ਕਿੱਕਰਾਂ ਦੇਖ ਕੇ ਉਸ ਦਾ ਮਨ ਦਾਤਣ ਕਰਨ ਨੂੰ ਕਰਨ ਲੱਗਿਆ ਸੀਗਾ। ਇੱਕ ਵਾਰ ਉਸ ਦਾ ਬਾਪੂ ਕਾਫੀ ਸਾਰੀਆਂ ਨਿੰਮ ਦੀਆਂ ਦਾਤਣਾਂ ਇੰਗਲੈਂਡ ਲੈ ਗਿਆ ਸੀ, ਪਰ ਉਸ ਨੂੰ ਕਿੱਕਰ ਦੀ ਦਾਤਣ ਹੀ ਪਸੰਦ ਸੀਗੀ। ਅੱਕ ਵੀ ਦੇਖਣ ਨੂੰ ਮਿਲਾ ਰਿਹਾ ਮਿਲ ਰਿਹਾ ਸੀਗਾ। ਚੌੜੇ ਪੱਤਿਆਂ ਵਾਲਾ ਅੱਕ ਵੀ, ਜਿਸ ਵਿੱਚੋਂ ਕੌੜਾ ਦੁੱਧ ਨਿਕਲਦਾ ਸੀਗਾ ਤੇ ਉਸ ਨੂੰ ਅੰਬੀਆਂ ਵੀ ਲੱਗੀਆਂ ਹੋਈਆਂ ਸਨ। ਸੜਕ ਦੇ ਆਲੇ ਦੁਆਲੇ ਭੰਗ ਹੀ ਭੰਗ ਉੱਗੀ ਹੋਈ ਸੀਗੀ। ਅਰਵਿੰਦ ਗੋਪਾਲੇ ਨੂੰ ਮਜ਼ਾਕ ਕਰਦਾ ਬੋਲਿਆ, ਕਦੇ ਇਹਦੇ ਪਕੌੜੇ ਖਾਧੇ ਕਿ ਨਹੀਂ? ਦੋ ਕੁ ਵਾਰ ਸ਼ੁਗਲ ਵਿੱਚ, ਪਰ ਇਹ ਨਸ਼ਾ ਬਹੁਤ ਵਧੀਆ ਨਸ਼ਾ ਹੁੰਦਾ ਆ। ਇਹਦੇ ਕੋਈ ਗਲਤ ਅਸਰ ਨਹੀਂ ਹੁੰਦੇਗੇ, ਤਾਂ ਹੀ ਤਾਂ ਗੋਰੇ ਇਹਦੇ 'ਤੇ ਮਰਦੇ ਆ। ਭੰਗ ਦੀ ਖਾਤਰ ਕਈ ਗੋਰੇ ਤਾਂ ਪਹਾੜਾਂ ਵਿੱਚ ਟੈਂਟ ਲਾਈ ਬੈਠੇ ਆ। ਅੱਛਾ, ਉੱਧਰ ਮਨਾਲੀ ਵੱਲ ਨੂੰ ਜਾ ਕੇ ਦੇਖੋ, ਗੋਰੇ ਹੀ ਗੋਰੇ ਤੁਰੇ ਫਿਰਦੇ ਆ, ਪਾਟੇ ਜਿਹੇ ਕੱਪੜੇ ਪਾ ਕੇ। ਕਈ ਤਾਂ ਨਸ਼ੇ ਵਿੱਚ ਆਏ ਪਹਾੜਾਂ ਤੋਂ ਡਿੱਗ ਕੇ ਮਰ ਵੀ ਜਾਂਦੇ ਆ। You know, ਮੇਰੇ ਲਈ ਇਹ ਖਬਰ ਆ। ਮੈਂ ਮਨਾਲੀ ਕਈ ਵਾਰ ਗਿਆ ਆਂ, ਪਹਿਲਾਂ ਆਪ ਵੀ ਗਿਆ ਤੇ ਫਿਰ ਸਵਾਰੀਆਂ ਲੈ ਕੇ ਵੀ। ਉੱਥੇ ਹੋਰ ਡਰਾਈਵਰ ਕਹਾਣੀਆਂ ਸੁਣਾਉਂਦੇ ਰਹਿੰਦੇ ਨੇ। ਜਰਾ ਕਿਤੇ ਰੁਕੇ ਤਾਂ ਇੱਕ ਬੂਟਾ ਪੁੱਟ ਕੇ ਦੇਖੀਏ, ਅਰਵਿੰਦ ਨੇ ਉਤਸੁਕ ਹੁੰਦਿਆਂ ਕਿਹਾ ਸੀ। ਓਂਕਾਰ ਬੋਲਿਆ, ਛੱਡ ਪਰੇ, ਕੀ ਲੈਣਾ ਇਹਦੇ ਤੋਂ। ਗੋਪਾਲਾ ਬ੍ਰੇਕ ਲਾਉਣ ਲੱਗਿਆ ਸੀਗਾ, ਪਰ ਉਸਨੇ ਮੁੜ ਕੇ ਰੇਸ ਦੇ ਲਈ ਸੀਗੀ। ਉਸਨੇ ਆਪਣੀ ਗੱਲ ਜਾਰੀ ਰੱਖਦਿਆਂ ਕਿਹਾ ਸੀਗਾ, ਵੈਸੇ ਭਾਜੀ ਇਹ ਸਾਰੇ ਬੂਟੇ ਨਸ਼ੇ ਵਾਲੇ ਨਹੀਂ ਹੁੰਦੇਗੇ। ਨਸ਼ੇ ਵਾਲੇ ਪੌਦੇ ਪਛਾਣਨੇ ਪੈਂਦੇ ਆ। ਇਹਨਾਂ ਦੇ ਪੱਤੇ ਕੁਝ ਵੱਖਰੇ ਹੁੰਦੇ ਆ। ਕਹਿੰਦੇ ਹੁੰਦੇ ਆ ਕਿ ਭੰਗ ਨੂੰ ਜਿੰਨਾ ਘੋਟੋ ਓਨਾ ਹੀ ਵੱਧ ਨਸ਼ਾ ਦਿੰਦੀ ਆ, ਪਰ ਇਹ ਸ਼ਾਹੀ ਨਸ਼ਾ ਸੀਗਾ। You know, ਸ਼ਰਾਬ ਦਾ ਬਦਲ ਨਹੀਂ ਹੋ ਸਕਦਾ ਇਹ। ਨਹੀਂ ਭਾਜੀ, ਅਫੀਮ ਦਾ ਨਸ਼ਾ ਬਹੁਤ ਹੀ ਆਲਾ ਹੁੰਦਾ ਹੈ। ਡੋਡੇ ਵੀ ਮਾੜੇ ਨਹੀਂ ਗੇ, ਪਰ ਆਹ ਜਿਹੜੀ ਕੋਕੀਨ ਜਾਂ ਹੋਰ ਗੰਦ ਮੰਦ ਚੱਲ ਪਿਆ ਏ, ਇਹ ਬਹੁਤ ਖਰਾਬ ਆ। ਗੋਪਾਲੇ, ਮੇਰਾ ਨਹੀਂ ਖਿਆਲ ਕਿ ਨਿੱਤ ਦਾ ਸ਼ਰਾਬੀ ਕਿਸੇ ਹੋਰ ਨਸ਼ੇ ਵੱਲ ਮੂੰਹ ਕਰੇਗਾ। ਭਾਜੀ, ਜਦ ਸ਼ਰਾਬੀ ਦੀਆਂ ਟੁੱਟਦੀਆਂ ਹੋਣ ਤਾਂ ਉਹਨੂੰ ਕੋਈ ਵੀ ਹੋਵੇ, ਬਸ ਨਸ਼ਾ ਚਾਹੀਦਾ ਹੈ। ਇੱਕ ਵਾਰ ਮੈਂ ਸੰਧਵਾਂ ਤੋਂ ਇੱਕ ਅੰਕਲ ਆਂਟੀ ਨੂੰ ਹਜ਼ੂਰ ਸਾਹਿਬ ਲੈ ਗਿਆ।
ਇੰਗਲੈਂਡੋਂ ਹੀ ਆਏ ਸੀਗੇ। ਅੰਕਲ ਨਿੱਤ ਦਾ ਸ਼ਰਾਬੀ ਸੀ, ਪਰ ਹਜ਼ੂਰ ਸਾਹਿਬ ਸ਼ਰਾਬ ਦੀ ਸਖ਼ਤ ਮਨਾਹੀ ਸੀਗੀ। ਉਹਨਾਂ ਨੇ ਕਈ ਦਿਨ ਉੱਥੇ ਰਹਿਣਾ ਸੀਗਾ। ਦੋ ਰਾਤਾਂ ਅੰਕਲ ਨੇ ਸ਼ਰਾਬ ਖੂਣੋਂ ਬਹਿ ਕੇ ਕੱਢੀਆਂ। ਤੀਜੇ ਦਿਨ ਉਹਨੂੰ ਡੋਡਿਆਂ ਵਾਲੀ ਇੱਕ ਦੁਕਾਨ ਮਿਲ ਗਈ। ਬੜਾ ਖੁਸ਼ ਹੋਇਆ। ਆਂਟੀ ਕਹੇ ਕਿ ਵਾਪਸ ਚੱਲੀਏ ਤੇ ਅੰਕਲ ਕਹੇ ਕਿ ਬਾਕੀ ਦੀਆਂ ਛੁੱਟੀਆਂ ਇੱਥੇ ਹੀ ਰਹਿਣਾ ਆ। ਉਸ ਦੀ ਗੱਲ 'ਤੇ ਸਾਰੇ ਹੱਸਣ ਲੱਗੇ। ਅਗਾਂਹ ਇੱਕ ਅੱਡੇ ਵਿੱਚ ਇੱਕ ਗੈਰੇਜ ਮੂਹਰੇ ਗੋਪਾਲੇ ਨੇ ਕਾਰ ਰੋਕ ਲਈ, ਕਿਉਂਕਿ ਮੂਹਰਲਾ ਲਾਈਟ ਬੱਲਬ ਪੈਣ ਵਾਲਾ ਸੀਗਾ। ਗੈਰੇਜ ਵਿੱਚ ਦਸ ਬਾਰਾਂ ਬੰਦੇ ਖੜ੍ਹੇ ਸਨ। ਅਰਵਿੰਦ ਨੇ ਪੁੱਛਿਆ, "ਇੰਨੇ ਮਕੈਨਿਕ?" "ਇਹ ਤਾਂ ਜੀ ਵਿਹਲੜ ਟਾਈਮ ਪਾਸ ਕਰਨ ਨੂੰ ਖੜ੍ਹੇ ਆ।" ਗੱਡੀ ਦੇ ਰੁਕਦਿਆਂ ਹੀ ਮਕੈਨਿਕ ਕਾਰ ਕੋਲ ਆ ਗਿਆ। ਗੋਪਾਲੇ ਨੇ ਉਸ ਨੂੰ ਬੱਲਬ ਪਾਉਣ ਲਈ ਕਿਹਾ ਸੀਗਾ। ਉਸ ਅੰਦਰ ਜਾ ਕੇ ਬੱਲਬ ਦੇ ਪੇਚਕਸ ਲੈ ਆਇਆ ਸੀਗਾ। ਉਹ ਬੱਲਬ ਪਾ ਹੀ ਰਿਹਾ ਸੀ ਕਿ ਸਾਰੇ ਵਿਹਲੜ ਆਲੇ-ਦੁਆਲੇ ਜੁੜੇ ਉਸ ਨੂੰ ਦੇਖ ਰਹੇ ਸਨ। ਓਂਕਾਰ ਉਹਨਾਂ ਵੱਲ ਦੇਖਦਾ ਹੋਇਆ ਬੋਲਿਆ, "ਇਹ ਸਮਝ ਕਿ ਇੱਥੇ ਇੱਕ ਕਮਾਉਣ ਵਾਲਾ ਏ ਤੇ ਇੰਨੇ ਖਾਣ ਵਾਲੇ।" "ਬੱਸ ਇਹੀ ਗੱਲ ਆ ਭਾਜੀ, ਵਿਹਲਿਆਂ ਦੀਆਂ ਫੌਜਾਂ ਫਿਰਦੀਆਂ ਏ, ਕੋਈ ਵੀ ਕੰਮ ਕਰਕੇ ਖੁਸ਼ ਨਹੀਂ, ਬਾਹਰਲੇ ਮੁਲਕਾਂ ਦੀ ਤਿਆਰੀ ਕਰੀ ਫਿਰਦੇ ਆ। ਜੇ ਮਿਹਨਤ ਕਰਨੀ ਹੋਵੇ ਤਾਂ ਇੱਥੇ ਹੈਗਾ ਏ ਸਭ ਕੁਝ।" ਕਿਸੇ ਸਿਆਣੇ ਵਾਂਗ ਗੋਪਾਲਾ ਬੋਲ ਰਿਹਾ ਸੀਗਾ। ਉਸ ਦੀ ਕਾਰ ਹੁਣ ਪਿੰਡਾਂ ਵਿੱਚ ਦੌੜ ਰਹੀ ਸੀ। ਥਾਂ-ਥਾਂ ਗੁਰਦੁਆਰੇ ਜਾਂ ਮਟੀਆਂ ਜਿਹੀਆਂ ਦਿਸਦੀਆਂ ਪਈਆਂ ਸਨ। ਇਸ ਇਲਾਕੇ ਵਿੱਚ ਕੁੱਪ ਜ਼ਰਾ ਕੁ ਹੋਰ ਕਿਸਮ ਦੇ ਸਨ। ਉਹਨਾਂ ਦੇ ਪਿੰਡਾਂ ਵਾਲੀ ਨਾਲੀ ਵਰਤੀ ਹੋਈ ਸੀਗੀ, ਜਦ ਕਿ ਇੱਧਰ ਨੜਿਆਂ ਨਾਲ ਕੁੱਪ ਬਣਾਇਆ ਹੋਇਆ ਸੀਗਾ। ਬੇੜਾਂ ਦੀ ਥਾਂ 'ਤੇ ਰੱਸੇ ਜਿਹੇ ਵਰਤੇ ਹੋਏ ਸਨ। ਬੱਕਰੀਆਂ ਦੇ ਇੱਜੜ ਉਹਨਾਂ ਦੇ ਕੋਲ ਦੀ ਲੰਘਦੇ ਆ ਤਾਂ ਗੋਪਾਲਾ ਬੋਲਿਆ, "ਭਾਜੀ, ਕਹਾਵਤ ਹੁੰਦੀ ਸੀ ਕਿ ਫਲਾਣਾ ਫਲਾਣੀ ਚੀਜ਼ ਵੱਲ ਏਦਾਂ ਦੇਖਦਾ ਏ ਜਿੱਦਾਂ ਬੋਕ ਤੁੱਕੇ ਵੱਲ ਦੇਖਦਾ ਹੁੰਦਾ ਹੈ, ਜਾਂ ਫੇਰ ਬੱਕਰੀ ਗੁੱਲਾਂ 'ਤੇ ਚਾੜ੍ਹ ਦਿੱਤੀ ਆ। ਭਲਾ ਇਹਨਾਂ ਦੇ ਮੁਹਾਵਰਿਆਂ ਦੇ ਅਰਥ ਹੀ ਰਹਿ ਜਾਣੇ ਆ ਹੁਣ ਤਾਂ। ਯਾਰ, ਤੂੰ ਫੇਰ ਉਹੀ ਦਿੱਲੀ ਵਾਲੀ ਗੱਲ ਸ਼ੁਰੂ ਕਰ ਦਿੱਤੀ ਆ," ਆਖਦਾ ਅਰਵਿੰਦ ਹੱਸਣ ਲੱਗਿਆ ਤੇ ਬੋਲੀ ਬਾਰੇ ਹੋਈ ਸਾਰੀ ਗੱਲਬਾਤ ਓਂਕਾਰ ਨੂੰ ਸੁਣਾਉਣੀ ਸ਼ੁਰੂ ਕਰ ਦਿੱਤੀ। ਅੱਧੇ ਕੁ ਘੰਟਾ ਹੋਰ ਚੱਲ ਕੇ ਉਹ ਵੀ ਬਸੀ ਪੁੱਜ ਗਏ। ਪਿੰਡ ਦੇ ਬਾਹਰੋਂ ਬਾਹਰ ਦਿਲਬਾਗ ਦਾ ਘਰ ਸੀਗਾ। ਉਸੇ ਵੇਲੇ ਦਿਲਬਾਗ ਦੀ ਵੀ ਬਾਹਰੋਂ ਕਿਤਿਓਂ ਆ ਰਿਹਾ ਸੀਗਾ। ਉਸ ਦੇ ਹੱਥ ਵਿੱਚ ਮਸ਼ੀਨ ਦੇ ਗੰਡਾਸੇ ਫੜੇ ਹੋਏ ਸਨ। ਉਹ ਪੂਰੇ ਮੋਹ ਨਾਲ ਜੱਫੀ ਪਾ ਕੇ ਮਿਲਿਆ ਸੀ। ਅਰਵਿੰਦ ਉਸ ਵੱਲ ਧਿਆਨ ਨਾਲ ਦੇਖਣ ਲੱਗਿਆ। ਪਹਿਲਾਂ ਨਾਲੋਂ ਉਹ ਹੁਣ ਬੁੱਢਾ ਹੋ ਚੁੱਕਿਆ ਸੀ। ਪਹਿਲਾਂ ਉਹ ਦਾੜ੍ਹੀ ਕਤਰ ਕੇ ਰੱਖਦਾ ਸੀਗਾ, ਹੁਣ ਪੂਰਾ ਸਿੰਘ ਸਜਿਆ ਹੋਇਆ ਸੀ। ਬ੍ਰੇਕਾਂ ਵਾਲੇ ਕੱਛੇ ਤੋਂ ਲੱਗਦਾ ਸੀਗਾ ਕਿ ਉਸ ਨੇ ਅੰਮ੍ਰਿਤ ਵੀ ਛਕਿਆ ਹੋਇਆ ਹੋਵੇਗਾ। ਉਹ ਗੰਡਾਸਿਆਂ ਵੱਲ ਇਸ਼ਾਰਾ ਕਰਦਾ ਹੋਇਆ ਬੋਲਿਆ, "ਗੇੜੀ 'ਤੇ ਪੱਠੇ ਕੁਤਰਦਿਆਂ ਗਲੇ ਵਿੱਚ ਕਿਤੇ ਲੱਕੜੀ ਦਾ ਟੁਕੜਾ ਦੇ ਗਿਆ ਹੋਊਗਾ। ਇਹਨਾਂ ਨੂੰ ਦੰਦੇ ਜਿਹੇ ਪੈ ਗਏ ਸੀਗੇ। ਜੇ ਤਾਂ ਮਸ਼ੀਨ ਦੀ ਮੋਟੀ ਚਾਲ ਹੁੰਦੀ ਤਾਂ ਲੱਕੜੀ ਭਿੱਚੀ ਜਾਣੀ ਸੀਗੀ, ਪਰ ਬਰੀਕ ਚਾਲ ਹੋਣ ਕਰਕੇ ਉਹਨੇ ਗੰਡਾਸੇ ਭੰਨਤੇ ਸੀਗੇ।" ਗੱਲ ਕਰਦਾ ਉਹ ਮਹਿਮਾਨਾਂ ਨੂੰ ਅੰਦਰ ਬੈਠਕ ਵਿੱਚ ਲੈ ਆਇਆ। ਉਸ ਦੀ ਪਤਨੀ ਵੀ ਆ ਗਈ। ਉਹ ਬੈਠੇ ਹੀ ਸਨ ਕਿ ਇੱਕ ਕੁੜੀ ਸਕੰਜਵੀ ਵੀ ਲੈ ਆਈ। ਉਸ ਨੇ ਟਰੈਕ ਸੂਟ ਪਾਇਆ ਹੋਇਆ ਸੀਗਾ। ਜ਼ਾਹਰ ਸੀ ਕਿ ਉਸ ਦੀ ਬੇਟੀ ਹੀ ਹੋਵੇਗੀ। ਅਰਵਿੰਦ ਨੇ ਇਸ ਨੂੰ ਪਹਿਲਾਂ ਨਹੀਂ ਸੀ ਦੇਖਿਆ ਗਾ। ਕੁੜੀ ਉਸ ਵੱਲ ਦੇਖੀ ਤੇ ਮੁਸਕਰਾਈ ਜਾ ਰਹੀ ਸੀਗੀ। ਅਰਵਿੰਦ ਨੇ ਪੁੱਛਿਆ, "ਬੇਟੇ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?" "ਅੰਕਲ ਜੀ, ਮੈਂ ਹੁਸ਼ਿਆਰਪੁਰ ਕਾਲਜ ਵਿੱਚ ਬੀ ਸੀ ਏ ਕਰਦੀ ਹਾਂ।"
ਅਰਵਿੰਦ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਹੁਣ ਯੂਨੀਵਰਸਿਟੀਆਂ ਨੇ ਬਹੁਤ ਸਾਰੇ ਨਵੇਂ-ਨਵੇਂ ਵਿਸ਼ੇ ਸ਼ੁਰੂ ਕਰ ਦਿੱਤੇ ਹਨ। ਇਹ ਵੀ ਸ਼ਾਇਦ ਕੰਪਿਊਟਰ ਦਾ ਕੋਰਸ ਸੀਗਾ। ਉਸ ਬਹੁਤਾ ਜਾਣੇ ਬਿਨਾਂ ਹੀ ਕਹਿ ਦਿੱਤਾ ਸੀਗਾ, "That's good." ਕੁੜੀ ਚਲੀ ਗਈ ਸੀਗੀ। ਉਹਦੀ ਮਾਂ ਵੀ। ਦਿਲਬਾਗ ਕਹਿਣ ਲੱਗਿਆ, "ਅਸੀਂ ਤੁਹਾਡੀਆਂ ਫੋਟੋਆਂ ਕੰਪਿਊਟਰ 'ਤੇ ਦੇਖਦੇ ਰਹਿੰਦੇ ਹਾਂ। ਦਿਲਪ੍ਰੀਤ ਦੀ ਫਰੈਂਡ ਲਿਸਟ ਵਿੱਚ ਤੁਹਾਡਾ ਨਾਂ ਹੈਗਾ ਏ।" "ਅੱਛਾ।" ਉਹ ਸਮਝ ਗਿਆ ਸੀਗਾ ਕਿ ਇਸੇ ਕਰਕੇ ਕੁੜੀ ਮੁਸਕਰਾਉਂਦੀ ਕਿਉਂ ਜਾ ਰਹੀ ਸੀ। ਉਹ ਬੋਲਿਆ, "ਦੇਖੋ, ਨਵੀਂ ਟੈਕਨੋਲੋਜੀ ਨੇ ਦੁਨੀਆ ਕਿੰਨੀ ਛੋਟੀ ਕਰ ਦਿੱਤੀ ਹੈ।" "ਬਿਲਕੁਲ ਜੀ। ਇਸ ਨਿੱਕੇ ਜਿਹੇ ਪਿੰਡ ਵਿੱਚੋਂ ਲੰਡਨ ਦੀਆਂ ਸੜਕਾਂ 'ਤੇ ਤੁਰੇ ਫਿਰਦੇ ਲੋਕ ਜਿਉਂ ਦੀ ਤਿਉਂ ਦਿਸ ਪੈਂਦੇ ਨੇ।" ਆਖਦਾ ਦਿਲਬਾਗ ਉਸ ਦੇ ਬਾਪੂ ਦਾ ਅਫ਼ਸੋਸ ਕਰਨ ਲੱਗਿਆ। ਗੱਲ ਕਰਦਿਆਂ ਹੀ ਉਸ ਨੇ ਉੱਠ ਕੇ ਅਲਮਾਰੀ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਕੱਢ ਲਈਆਂ। ਇੱਕ ਰਾਇਲ ਚਾਰਲਸ ਦੀ ਵਿਸਕੀ ਤੇ ਦੂਜੀ ਘਰ ਦੀ ਕੱਢੀ ਹੋਈ। ਅਰਵਿੰਦ ਨੂੰ ਯਾਦ ਆਇਆ ਕਿ ਜਦ ਉਹ ਪਿਛਲੀ ਵਾਰ ਦਿਲਬਾਗ ਨੂੰ ਮਿਲਿਆ ਸੀ ਤਾਂ ਉਸ ਨੇ ਘਰ ਦੀ ਕੱਢੀ ਹੀ ਪਿਲਾਈ ਸੀਗੀ, ਜਿਹੜੀ ਬਹੁਤ ਸਵਾਦ ਸੀਗੀ। ਉਸ ਨੇ ਦੋਵੇਂ ਬੋਤਲਾਂ ਮੇਜ਼ 'ਤੇ ਰੱਖ ਦਿੱਤੀਆਂ ਤੇ ਪੁੱਛਿਆ, "ਭਾਜੀ, ਕਿਹੜੀ ਪੀਣੀ ਆ? ਹਾਲੇ ਵੀ ਕੱਢ ਲੈਂਦੇ ਹੁੰਦੇ ਆ?" "ਨਹੀਂ, ਹੁਣ ਨਹੀਂ। ਇਹ ਤਾਂ ਮੈਂ ਕਿਤੋਂ ਖਾਸ ਤੁਹਾਡੇ ਲਈ ਹੀ ਪ੍ਰਬੰਧ ਕੀਤਾ ਸੀਗਾ। ਹੁਣ ਘਰ ਕੱਢਣ ਦਾ ਰਿਵਾਜ ਨਹੀਂ ਰਿਹਾ। ਹੁਣ ਅੰਗਰੇਜ਼ੀ ਆਮ ਮਿਲਣ ਲੱਗ ਪਈ ਆ ਕਿ ਲੋਕੀ ਕੱਢਣ ਦੇ ਖਲਜਗਨ ਵਿੱਚ ਨਹੀਂ ਪੈਂਦੇਗੇ। ਰਾਬ ਜਾਂ ਸੀਰੇ ਦਾ ਇੰਤਜ਼ਾਮ ਕਰਨਾ ਵੀ ਔਖਾ ਹੋ ਜਾਂਦਾ ਹੈ। ਉੱਦਾਂ ਕੱਢਣ ਵਾਲਾ ਸਮਾਨ ਸਾਰਾ ਮੇਰੇ ਕੋਲ ਪਿਆ ਆ। ਮੱਟੀਆਂ ਵੀ ਦੋ ਹੈਗੀਆਂ ਏ ਤੇ ਕਿਤੇ ਪਾਉਣੀ ਹੋਵੇ ਤਾਂ ਹੁਣ ਲੋੜ ਹੀ ਨਹੀਂ ਪੈਂਦੀ ਗੀ। ਤੁਸੀਂ ਦੱਸੋ ਕਿਹੜੀ ਪੀਣੀ ਆ? ਵੈਸੇ ਇਹ ਰਸ ਦੀ ਬਣੀ ਹੋਈ ਆ। ਕੋਈ ਹੋਵੇ, ਨਿੱਕੇ ਨਿੱਕੇ ਦੋ ਪੈੱਗ ਪੀਣੇ ਆ।" ਮੌਕੇ ਦੇ ਹਿਸਾਬ ਨਾਲ ਅਰਵਿੰਦ ਨੇ ਨਾਂਹ ਕਰਨੀ ਠੀਕ ਨਹੀਂ ਸੀ ਸਮਝੀ। ਦਿਲਬਾਗ ਨੇ ਦੇਸੀ ਦੇ ਦੋ ਪੈੱਗ ਬਣਾ ਲਏ ਸੀ। ਓਂਕਾਰ ਲਈ ਚਾਹ ਆ ਗਈ ਸੀਗੀ। ਅਰਵਿੰਦ ਨੇ ਪੁੱਛਿਆ, "ਖੇਤੀਬਾੜੀ ਕਿੱਦਾਂ ਆ?" "ਬਹੁਤ ਵਧੀਆ। ਇਹ ਤਾਂ ਬਈ ਖਰਚੇ ਜ਼ਰਾ ਵਧੇ ਹੋਏ ਆ, ਪਰ ਗੁਜ਼ਾਰਾ ਠੀਕ ਹੋ ਜਾਂਦਾ ਆ। ਕਹਿੰਦੇ ਆ ਅੱਜ ਕੱਲ੍ਹ ਛੋਟੇ ਜ਼ਿਮੀਂਦਾਰ ਦੀ ਖੇਤੀ ਹੈ ਨਹੀਂ ਗੀ, ਕੀ ਸੱਚ ਹੈ?" "ਮੇਰੇ ਸਿਰਫ਼ ਚਾਰ ਖੇਤ ਹੀ ਆ। ਮੈਂ ਆਪ ਹੀ ਖੇਤੀ ਕਰਦਾ। ਇਹ ਗੱਲ ਉਹ ਲੋਕ ਕਹਿੰਦੇ ਆ ਜਿਹੜੇ ਮਿਹਨਤ ਨਹੀਂ ਕਰਨੀ ਚਾਹੁੰਦੇ। ਮੇਰਾ ਛੋਟਾ ਭਰਾ ਆ ਨਾਲ ਹੀ ਰਹਿੰਦਾ ਹੈ। ਨਾ ਉਹ ਆਪ ਕੰਮ ਕਰਦਾ ਤੇ ਨਾ ਉਹਦੇ ਮੁੰਡੇ। ਸਾਰਾ ਦਿਨ ਸਰਕਾਰ ਨੂੰ ਗਾਲ੍ਹਾਂ ਕੱਢੀ ਜਾਂਦੇ ਆ। ਮੈਂ ਕਹਿੰਦਾ ਹੁੰਦਾ ਕਿ ਬਈ ਹੱਥੀਂ ਵੀ ਕੁਝ ਕਰੋ ਕੰਮ, ਪਰ ਨਹੀਂ ਕਰਨਾ ਗਾ, ਬਸ ਵਿਹਲੇ ਫਿਰੀ ਜਾਣਾ ਹੈ। ਤਿੰਨ ਬੰਦੇ ਇੱਕੋ ਜਿਹੇ, ਪਰ ਜ਼ਮੀਨ ਅੱਧ 'ਤੇ ਦਿੱਤੀ ਹੋਈ ਹੈ। ਇੱਦਾਂ ਤਾਂ ਆਲਸੀ ਬੰਦੇ ਜੋ ਮਰਜ਼ੀ ਕਹੀ ਜਾਣ।" ਇੱਕ ਪੈੱਗ ਪੀਣ ਤੋਂ ਬਾਅਦ ਦਿਲਬਾਗ ਆਪਣੀ ਕਹਾਣੀ ਅੱਗੇ ਵਧਾਉਣ ਲੱਗਿਆ ਸੀਗਾ, "ਭਾਜੀ, ਮੈਂ ਸਾਰੀ ਉਮਰ ਹੱਥੀਂ ਕੰਮ ਕੀਤਾ ਆ। ਸੱਠ ਸਾਲ ਦੀ ਉਮਰ ਹੋ ਚੱਲੀ ਆ। ਹਾਲੇ ਵੀ ਮੈਂ ਆੜ ਘੜਨੀ ਹੋਵੇ ਜਾਂ ਕੋਈ ਕਹੀ ਦਾ ਕੰਮ ਹੋਵੇ ਤਾਂ ਡਟ ਕੇ ਕਰਦਾ ਹਾਂ। ਜਦ ਖੇਤੀ ਦਾ ਕੰਮ ਨਾ ਹੋਵੇ ਤਾਂ ਮੈਂ ਟਰੈਕਟਰ 'ਤੇ ਪਾੜਾ ਵਾਹ ਲੈਂਦਾ ਆਂ। ਦੁੱਧ ਵੀ ਪਾਉਂਦਾ, ਲੋੜ ਜੋਗੀਆਂ ਮੁਰਗੀਆਂ ਵੀ ਰੱਖੀਆਂ ਹੋਈਆਂ ਹਨ। ਘਰ ਦੇ ਪਿੱਛੇ ਖੁੱਡੇ ਬਣਾਏ ਹੋਏ ਆ। ਜੇ ਕੰਮ ਕਰਨਾ ਹੋਵੇ ਤਾਂ ਸਭ ਕੁਝ ਹੈਗਾ ਆ, ਜੇ ਨਹੀਂ ਕਰਨਾ ਤਾਂ ਜਿੰਨੇ ਮਰਜ਼ੀ ਬਹਾਨੇ ਬਣਾਈ ਜਾਵੋ।" ਅਰਵਿੰਦ ਨੂੰ ਉਸ ਦੀਆਂ ਗੱਲਾਂ ਚੰਗੀਆਂ ਲੱਗ ਰਹੀਆਂ ਸਨ। ਹੋਰਨਾਂ ਜੱਟਾਂ ਤੋਂ ਉਹ ਵੱਖਰਾ ਖੜ੍ਹਾ ਸੀਗਾ। ਉਸ ਨੇ ਕਿਹਾ, "ਸਾਡੇ ਲੋਕਾਂ ਦੇ ਆਲਸੀ ਹੋ ਜਾਣ ਦਾ ਇੱਕ ਕਾਰਨ ਮੈਨੂੰ ਹੋਰ ਦਿਸ ਰਿਹਾ ਏ।" "ਉਹ ਕਿਹੜਾ?"
You know, ਜ਼ਮੀਨ ਦੀਆਂ ਕੀਮਤਾਂ ਬਹੁਤ ਵਧ ਗਈਆਂ। ਲੋਕ ਘਰੀਂ ਬੈਠੇ ਹੀ ਕਰੋੜਪਤੀ ਬਣੀ ਜਾਂਦੇ ਆ। ਇੱਦਾਂ ਦੀ ਸੋਚ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੀ ਹੋਣੀਗੀ। ਭਾਜੀ, ਪੁੱਛੋ ਹੀ ਕੁਝ ਨਾ। ਅਸਲ ਵਿੱਚ ਲੋਕ ਵਧੀ ਜਾ ਰਹੇ, ਜ਼ਮੀਨਾਂ ਓਨੀ ਦੀ ਓਨੀ ਆ। ਆਬਾਦੀ ਵਧਣ ਕਾਰਨ ਬਹੁਤੇ ਘਰਾਂ ਦੀ ਲੋੜ ਆ। ਉੱਦਾਂ ਵੀ ਹੁਣ ਛਤਾਈ ਹੇਠ ਬਹੁਤ ਜ਼ਮੀਨ ਆ ਗਈ ਆ। ਆਹ ਗੁਰਾਇਆਂ ਕੋਲ ਮੇਰੇ ਸਹੁਰੇ ਆ, ਉੱਥੇ ਕਰੋੜ ਸਵਾ ਕਰੋੜ ਨੂੰ ਖੇਤ ਹੋ ਗਿਆ ਆ। ਮੇਰਾ ਰਿਸ਼ਤੇਦਾਰ ਸਾਰੀ ਉਮਰ ਗਰੀਬੀ ਵਿੱਚ ਰਿਹਾ, ਸੜਕ ਉੱਪਰ ਲੱਗਦੇ ਚਾਰ ਕਨਾਲ ਅੱਸੀ ਲੱਖ ਦੇ ਵਿਕ ਗਏ ਆ ਤਾਂ ਖੁਸ਼ੀ ਵਿੱਚ ਪਾਗਲ ਹੋ ਗਿਆ ਸੀਗਾ। ਪਰ ਸਾਡਾ ਪਿੰਡ ਸੜਕ ਤੋਂ ਦੂਰ ਆ, ਇੱਥੇ ਕੀਮਤਾਂ ਬਹੁਤੀਆਂ ਵਧੀਆਂ ਨਹੀਂ ਗੀਆਂ। ਤੁਹਾਡੀ ਜ਼ਮੀਨ ਤਾਂ ਨਿਆਈਂ ਵਿੱਚ ਆ ਨਾ, ਇਹਦੀ ਕੀਮਤ ਤਾਂ ਬਹੁਤ ਹੋਵੇਗੀ। ਉੱਦਾਂ ਤਾਂ ਸਰਕਾਰ ਨੇ ਪੰਦਰਾਂ ਸੋਲਾਂ ਲੱਖ ਇੱਕ ਖੇਤ ਦੀ ਕੀਮਤ ਰੱਖੀ ਹੋਈ ਆ, ਪਰ ਪਿੰਡਾਂ ਵਿੱਚ ਆਮ ਬੰਦੇ ਕੋਲ ਇੰਨੇ ਪੈਸੇ ਕਿੱਥੇ ਹੁੰਦੇ ਆ ਭਾਜੀ। ਇਹ ਤਾਂ ਕੋਈ ਵਲੈਤੀਆ ਲਊ ਆ ਜਾਂ ਫਿਰ ਬਲੈਕੀਆ, ਆਖਦਾ ਉਹ ਹੱਸਣ ਲੱਗਿਆ ਸੀਗਾ। ਉਹਦੀ ਪਤਨੀ ਫਿਰ ਆ ਕੇ ਉਹਨਾਂ ਕੋਲ ਬਹਿ ਗਈ ਸੀਗੀ। ਉਹ ਵੇਲਾਂ ਦੇ ਦਰਸ਼ੀਲ ਬਾਰੇ ਗੱਲਾਂ ਕਰਨ ਲੱਗੀ ਸੀਗੀ। ਗੱਲਾਂ ਕਰਦੀ ਨੇ ਗੱਲ ਆਪਣੀ ਕੁੜੀ ਦਿਲਪ੍ਰੀਤ ਵੱਲ ਲੈ ਆਂਦੀ ਸੀ। ਬੋਲੀ, ਭਾਜੀ, ਕੋਈ ਮੁੰਡਾ ਹੋਇਆ ਨਿਗਾਹ ਵਿੱਚ ਤਾਂ ਧਿਆਨ ਰੱਖਿਓ ਜ਼ਰੂਰ। ਕੁੜੀ ਆਪਦੇ ਘਰ ਕੰਮਾਂ ਕੁੜੀ ਘਰ ਦੇ ਕੰਮਾਂ ਨੂੰ ਚੰਡੀ ਹੋਈ ਹੈ ਮੇਰੀ ਪੂਰੀ ਹੋਈ। ਕੋਈ ਗੱਲ ਨਹੀਂ ਗੀ, ਹਰਵੇਲ ਕੌਰ ਪਹਿਲਾਂ ਹੀ ਇੱਦਾਂ ਦਿਆਂ ਕੰਮਾਂ ਵਿੱਚ ਸ਼ੇਰ ਆ। ਜਦ ਵੀ ਕੋਈ ਮੌਕਾ ਬਣਿਆ ਤਾਂ ਜ਼ਰੂਰ ਧਿਆਨ ਰੱਖਾਂਗੇ। ਰਿਸ਼ਤਾ ਤਾਂ ਇੱਕ ਆਸਟ੍ਰੇਲੀਆ ਤੋਂ ਉੱਠ ਰਿਹਾ ਆ, ਪਰ ਅਸੀਂ ਸੋਚਦੇ ਹਾਂ ਕਿ ਇੱਕ ਨਿਆਣਾ ਇੰਗਲੈਂਡ ਆ ਅਤੇ ਇੱਕ ਕੈਨੇਡਾ ਹੈ ਅਤੇ ਤੀਜੇ ਨੂੰ ਆਸਟ੍ਰੇਲੀਆ ਭੇਜ ਦਿੱਤਾ ਤਾਂ ਇੰਨੀ ਦੂਰੀ ਵਿੱਚ ਆਪਸ ਵਿੱਚ ਕਿੱਦਾਂ ਮਿਲਿਆ ਕਰਨਗੇ। ਦਿਲਬਾਗ ਗੱਲ ਕਰਦਾ ਹੱਸਣ ਲੱਗ ਪਿਆ ਸੀਗਾ। ਅਰਵਿੰਦ ਨੇ ਆਪਣੀ ਕਹਾਣੀ ਦੱਸਣੀ ਸ਼ੁਰੂ ਕੀਤੀ। ਮੇਰਾ ਇੱਕ ਦੋਸਤ ਹੈ, ਉਹਦਾ ਇੱਕ ਮੁੰਡਾ ਆਸਟ੍ਰੇਲੀਆ ਵਿੱਚ ਹੈ ਅਤੇ ਇੱਕ ਕੈਨੇਡਾ ਵਿੱਚ ਹੈ ਅਤੇ ਇੱਕ ਇੱਥੇ ਇੰਡੀਆ ਵਿੱਚ ਹੀ ਸੈਟਲ ਹੈ ਅਤੇ ਉਹਦੀ ਕੁੜੀ ਇੰਗਲੈਂਡ ਰਹਿੰਦੀ ਹੈ। ਚਾਰ ਨਿਆਣੇ ਅਤੇ ਦੁਨੀਆ ਦੇ ਚਾਰੇ ਕੋਨੇ ਮੱਲੇ ਹੋਏ ਆ। ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਕਿ ਦੁਨੀਆ ਬਹੁਤ ਛੋਟੀ ਹੋਈ ਪਈ ਆ, ਆਪਾਂ ਆਹਮੋ ਸਾਹਮਣੇ ਬੈਠ ਕੇ ਗੱਲਾਂ ਕਰ ਸਕਦੇ ਹਾਂ। ਉਹ ਦੋ ਦੋ ਪੈਗ ਪੀ ਚੁੱਕੇ ਸਨ। ਦਿਲਬਾਗ ਨੇ ਹੋਰ ਪਾਉਣਾ ਚਾਹਿਆ ਤਾਂ ਅਰਵਿੰਦ ਨੇ ਨਾਂਹ ਕਰ ਦਿੱਤੀ। ਦਿਲਬਾਗ ਵੀ ਬਹੁਤੀ ਨਹੀਂ ਸੀ ਪੀਣੀ ਚਾਹੁੰਦਾ, ਹਾਲੇ ਉਸ ਦੇ ਬਹੁਤ ਸਾਰੇ ਕੰਮ ਕਰਨ ਵਾਲੇ ਪਏ ਸਨ। ਓਂਕਾਰ ਵਾਪਸ ਜਾਣ ਬਾਰੇ ਕਹਿਣ ਲੱਗਿਆ ਸੀਗਾ। ਦਿਲਬਾਗ ਪੈਰਾਂ ਵਿੱਚ ਗੁਰਗਾਬੀ ਫਸਾਉਂਦਾ ਬੋਲਿਆ, ਆਓ ਭਾਜੀ, ਤੁਹਾਨੂੰ ਦਿਖਾਵਾਂ ਆਪਣੀ ਖੇਤੀ। ਉਸ ਦੇ ਖੇਤ ਘਰ ਦੇ ਨਾਲ ਹੀ ਸ਼ੁਰੂ ਹੋ ਜਾਂਦੇ ਸਨ। ਉੱਥੇ ਖੂਹ ਦੇਖ ਕੇ ਅਰਵਿੰਦ ਹੈਰਾਨ ਹੁੰਦਾ ਬੋਲਿਆ, ਜਿੱਦਣ ਦਾ ਮੈਂ ਆਇਆ ਕਿਤੇ ਵੀ ਖੂਹ ਨਜ਼ਰ ਨਹੀਂ ਆਇਆ ਗਾ। ਭਾਜੀ, ਇਹ ਖੂਹ ਸਾਡੇ ਬਜ਼ੁਰਗਾਂ ਨੇ ਹੱਥੀਂ ਲਵਾਇਆ ਸੀਗਾ। ਮੈਂ ਇਹਨੂੰ ਪੂਰਨਾ ਨਹੀਂ ਸਹੀ ਸਮਝਿਆ ਗਾ। ਪਾਣੀ ਤਾਂ ਹੈ ਨਹੀਂ ਗਾ, ਪਰ ਮੈਂ ਇਹ ਇੱਦਾਂ ਹੀ ਸਾਂਭ ਲਿਆ। ਮੌਨ ਥੋੜ੍ਹੀ ਉੱਚੀ ਕਰਤੀ ਆ। ਲੋਕ ਤਾਂ ਬੈਂਡ, ਟਿੰਡਾਂ, ਪਾੜਵੇ, ਗਰਾਰੇ ਵਗੈਰਾ ਲੋਹੇ ਵਿੱਚ ਵੇਚੀ ਜਾਂਦੇ ਆ। ਮੇਰੇ ਕੋਲ ਵੀ ਕਬਾੜੀਆ ਕਈ ਵਾਰ ਆਇਆ ਸੀਗਾ, ਪਰ ਮੈਂ ਨਹੀਂ ਵੇਚਿਆ ਗਾ। ਆਹ ਗਾਂਧੀ ਵੀ ਪੁਰਾਣੇ ਵੇਲੇ ਦੀ ਆ। ਸੱਚੀ ਗੱਲ ਭਾਜੀ ਇਹ ਆ ਕਿ ਹਾਲੇ ਵੀ ਮੇਰੇ ਕੰਨਾਂ ਵਿੱਚ ਕਦੇ-ਕਦੇ ਕੁੱਤੇ ਦੀ ਟੱਕ-ਟੱਕ ਸੁਣਨ ਲੱਗਦੀ ਹੈ। ਇਹ ਫਲਾਹੀ ਮੇਰੇ ਬਾਬੇ ਦੇ ਹੱਥ ਦੀ ਲਾਈ ਹੋਈ ਆ। ਕਈ ਕਹਿ ਚੁੱਕੇ ਆ ਕਿ ਇਹ ਵਢਾ ਦੇ, ਪਰ ਅਜੀਬ ਜਿਹਾ ਮੋਹ ਆ ਇਹਦੇ ਨਾਲ। ਪਹਿਲੀਆਂ ਵਿੱਚ ਇਹਦੀਆਂ ਛਿੰਗਾਂ ਹੀ ਬਹੁਤ ਹੋ ਜਾਇਆ ਕਰਦੀਆਂ ਸੀਗੀਆਂ। ਉਹ ਜਿਹੜਾ ਤੂੰ ਦਾ ਅਸੀਂ ਇਹਦੀਆਂ ਛਿਟੀਆਂ ਦੇ ਬਣੇ ਟੋਕਰੇ ਹੀ ਵਰਤਦੇ ਹਾਂ ਸਾਰੀ ਉਮਰ ਹੀ। ਟੋਕਰੇ ਕੀ, ਡੱਲਾਂ, ਟੋਕਰੀਆਂ ਅਤੇ ਰੋਟੀ ਰੱਖਣ ਵਾਲੇ ਛਾਬੇ ਵੀ ਇਹਦੇ ਹੀ ਬਣਦੇ ਹਨ। ਆਹ ਦੇਖੋ, ਇਹ ਲੇਦਾ ਜਿਹਾ ਚੁਬੱਚਾ ਆ, ਕਦੇ ਚੜ੍ਹਨ।
ਚਰਸ ਚੱਲਦਾ ਹੁੰਦਾ ਸੀਗਾ। ਤੁਸੀਂ ਦੇਖਿਆ ਚਰਸ ਚੱਲਦਾ? ਭਾਜੀ, ਮੈਂ ਚਰਸ ਫੜਦਾ ਵੀ ਰਿਹਾ ਹਾਂ। ਮੈਨੂੰ ਮੇਰੇ ਤਾਏ ਨੇ ਛੇਤੀ ਹੀ ਹਾਲੀ ਕਰ ਲਿਆ ਸੀਗਾ। ਸਾਡੇ ਇੱਕ ਖੇਤ ਜ਼ਰਾ ਉੱਚੇ ਥਾਂ ਸੀਗਾ। ਮੈਂ ਤੇ ਤਾਇਆ ਡੱਲ ਲਾ ਕੇ ਪਾਣੀ ਚੜ੍ਹਾਉਂਦੇ ਹੁੰਦੇ ਸੀਗੇ। ਇਸੇ ਲਈ ਤਾਂ ਹਾਲੇ ਤੱਕ ਮੈਨੂੰ ਖੇਤੀ ਨਾਲ ਮੋਹ ਆ। ਫਿਰ ਉਹ ਆਪਣੀਆਂ ਲਾਈਆਂ ਹੋਈਆਂ ਸਬਜ਼ੀਆਂ ਤੇ ਹੋਰ ਫਸਲਾਂ ਦੀਆਂ ਗੱਲਾਂ ਕਰਨ ਲੱਗਿਆ। ਅਰਵਿੰਦ ਨੂੰ ਭਾਵੇਂ ਇਹਨਾਂ ਚੀਜ਼ਾਂ ਵਿੱਚ ਕੋਈ ਦਿਲਚਸਪੀ ਨਹੀਂ ਸੀਗੀ, ਪਰ ਉਹ ਧਿਆਨ ਨਾਲ ਸੁਣ ਰਿਹਾ ਸੀਗਾ। ਦਿਲਬਾਗ ਦੱਸ ਰਿਹਾ ਸੀਗਾ, ਆਹ ਕਨਾਲ ਕੁ ਤਾਂ ਮੈਂ ਸਬਜ਼ੀਆਂ ਲਈ ਰੱਖਿਆ ਹੋਇਆ ਆ। ਘਰ ਦੀਆਂ ਤਾਜ਼ੀਆਂ ਸਬਜ਼ੀਆਂ ਲਾਈਦੀਆਂ ਏ। ਇਹਨਾਂ ਵਿੱਚ ਮੈਂ ਕਦੇ ਵੀ ਖਾਦ ਨਹੀਂ ਪਾਈ, ਸਿਰਫ਼ ਢੇਰ ਪਾਉਂਦਾ ਆਂ। ਉਹ ਚਾਰ ਕਨਾਲ ਸੇਜੀ ਚਟਾਲੇ ਤੇ ਚਰੇ ਲਈ ਆ। ਚਾਰ ਲਵੇਰੇ ਆ, ਇੱਕ ਮਗਰ ਇੱਕ ਕਨਾਲ। ਪੱਠੇ ਮੈਂ ਬਾਰਾਂ ਮਹੀਨੇ ਹੀ ਬੀਜੀ ਰੱਖਦਾ ਹਾਂ। ਉਹ ਥੋੜ੍ਹੀ ਜਿਹੀ ਕਮਾਦੀ ਆ, ਘਰ ਜੋਗੇ ਗੁੜ ਤੇ ਬੂਰਾ ਖੰਡ ਵਾਸਤੇ ਆ। ਉਹ ਕਿੰਨੀ ਦੇਰ ਤੱਕ ਆਪਣੀ ਖੇਤੀ ਦੀ ਤਫ਼ਸੀਲ ਦਿੰਦਾ ਰਿਹਾ ਸੀ। ਅਰਵਿੰਦ ਨੂੰ ਕੁਝ ਚੇਤਾ ਆਇਆ ਤੇ ਬੋਲਿਆ, ਮੈਂ ਛੋਟਾ ਹੁੰਦਾ ਪਸ਼ੂ ਚਾਰਦਾ ਰਿਹਾ। ਉਦੋਂ ਘੜੀਆਂ ਤਾਂ ਹੁੰਦੀਆਂ ਨਹੀਂ ਸੀ, ਧੁੱਪ ਦੇ ਹਿਸਾਬ ਨਾਲ ਹੀ ਟਾਈਮ ਦੇਖੀਦਾ ਹੁੰਦਾ ਸੀਗਾ। ਪਰਛਾਵਾਂ ਪੈਰਾਂ ਵਿੱਚ ਤਾਂ ਸਿਖਰ ਦੁਪਹਿਰ। ਇੱਕ ਗਿੱਠ ਦਾ ਗਿੱਠ ਪਰਛਾਵਾਂ ਦਾ ਮਤਲਬ ਹੁੰਦਾ ਸੀ ਚਾਰ ਵੱਜ ਗਏ ਆ। ਜਿੱਦਾਂ ਜਿੱਦਾਂ ਸੂਰਜ ਹੇਠਾਂ ਜਾਈ ਜਾਂਦਾ, ਪਰਛਾਵੇਂ ਲੰਮੇ ਪੈ ਜਾਂਦੇ ਹੁੰਦੇ ਸੀਗੇ। ਗੱਲਾਂ ਕਰਦੇ ਉਹ ਵਾਪਸ ਅੰਦਰ ਆ ਗਏ ਸੀਗੇ। ਦਿਲਬਾਗ ਨੇ ਇੱਕ ਇੱਕ ਹਾੜਾ ਹੋਰ ਪਾ ਲਿਆ ਸੀਗਾ। ਉਸੇ ਵੇਲੇ ਕਿਸੇ ਨੇ ਉਹਨਾਂ ਦੇ ਬਾਹਰਲੇ ਬੂਹੇ ਦਾ ਕੁੰਡਾ ਖੜਕਾਇਆ। ਦਿਲਬਾਗ ਉੱਠ ਕੇ ਦੇਖਣ ਚਲਾ ਗਿਆ ਸੀਗਾ। ਉਹ ਕੁਝ ਦੇਰ ਕਿਸੇ ਨਾਲ ਗੱਲਾਂ ਕਰਦਾ ਰਿਹਾ। ਵਾਪਸ ਆ ਕੇ ਬੋਲਿਆ, ਭਾਜੀ, ਦੁਨੀਆ ਬਦਲ ਗਈ ਸੀਗੀ। ਸਾਡੀ ਪੰਚਾਇਤ ਵਿੱਚ ਕੇਸ ਆਇਆ ਇੱਕ, ਤਿੰਨਾਂ ਕੁੜੀਆਂ ਇੱਕ ਮੁੰਡੇ ਨੂੰ ਖਿੱਚ ਕੇ ਅੰਦਰ ਲੈ ਗਈਆਂ ਤੇ ਉਹਦੇ ਨਾਲ ਗਲਤ ਹਰਕਤਾਂ ਕਰਦੀਆਂ ਰਹੀਆਂ। ਮੁੰਡੇ ਦਾ ਪਿਓ ਤਾਂ ਥਾਣੇ ਚੱਲਿਆ ਸੀਗਾ, ਪਰ ਅਸੀਂ ਕਿਹਾ ਕਿ ਕੁੜੀਆਂ ਦੀ ਬਦਨਾਮੀ ਹੋਵੇਗੀ, ਪੰਚਾਇਤ ਵਿੱਚ ਹੀ ਗੱਲ ਕਰ ਲਈਏ।